ਹਾਂਜੀ ਬਾਈ, ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਬਾਈ ਸੋਹਲਪ੍ਰੀਤ ਦੇ ਘਰੋਂ ਲੈ ਕੇ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਐਰਸ਼ਾਇਰ ਤੇ ਜਰਸੀ ਤੇ ਇੱਕ ਚੰਗੇ ਮਿਲਕ ਰਿਕਾਰਡ ਵਾਲੀ ਝੋਟੀ ਦਿਖਾਉਣੀ ਆ, ਤੇ ਤਿੰਨਾਂ ਦੀ ਮਿਲਕ ਰਿਕਾਰਡ ਬਹੁਤ ਜ਼ਿਆਦਾ ਸੋਹਣੀ ਆ। ਦੋ ਬਹਿੜਾਂ ਪੂਰੀਆਂ ਦੁੱਧ ਤੇ ਚੱਲ ਰਹੀਆਂ ਨੇ। ਕੋਈ ਵੀ ਵੀਰ ਦੋ ਟਾਈਮ ਤਿੰਨ ਟਾਈਮ ਦੀ ਚਵਾਈ ਕਰਕੇ ਲਿਜਾ ਸਕਦੇ ਹੋ। ਤੇ ਜਿਹੜਾ ਝੋਟੀ ਆ ਇਹਦੇ ਪੰਜ ਤੋਂ ਸੱਤ ਦਿਨ ਬਾਕੀ ਨੇ। ਦੁੱਧ ਦੀ ਉਮੀਦ ਬਹੁਤ ਜ਼ਿਆਦਾ ਚੰਗੀ ਆ। ਬਾਕੀ ਆਜੋ ਬਾਈ ਨਾਲ ਕਰਾਉਣੇ ਆ ਗੱਲ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਬਾਈ ਨਾਮ ਤੇ ਐਡਰੈਸ ਦੱਸ ਦਿਓ।
ਬਾਈ ਨਾਮ ਮੇਰਾ ਸੋਹਲਪ੍ਰੀਤ, ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ, ਫੋਨ ਨੰਬਰ ਬਾਹਠ ਤਿੰਨ ਸੌ ਅਠਾਨਵੇਂ ਪਚਾਸੀ ਜ਼ੀਰੋ ਪੰਜਾਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਅੱਜ ਦੀ ਵੀਡੀਓ 'ਚ ਕਿੰਨੇ ਨਗ ਆ ਬਾਈ?
ਬਾਈ ਇੱਕ ਅੱਜ ਦੀ ਵੀਡੀਓ 'ਚ ਦੋ ਬੈੜਾਂ ਨੇ ਤੇ ਇੱਕ ਝੋਟੀ ਆ।
ਠੀਕ ਹੈ, ਠੀਕ ਹੈ। ਤੇ ਝੋਟੀ ਦੇ ਕਿਆ ਕਿੰਨੇ ਬਾਕੀ ਆ?
ਬਾਈ ਪੰਜ ਤੋਂ ਸੱਤ ਦਿਨ ਲੈ ਜੂ।
ਤੇ ਬਾਈ ਬਣਦੀ ਜੇ ਝੋਟੀ ਦੀ ਗੱਲ ਕਰੀਏ ਵੀ ਕੀ ਡਿਟੇਲ ਹੈ ਇਹਦੀ?
ਬਾਈ ਤੀਜੇ ਸੂਏ ਸੂਗੀ,
ਸੂਆ ਤੀਜਾ ਸੂੰਦੀ ਆ।
ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਸਤਾਰਾਂ ਲੀਟਰ ਦੁੱਧ ਦਿੱਤਾ ਵਾਗਾ ਦੂਜੇ ਸੂਏ ਭਰਾ ਮੇਰਿਆ।
ਠੀਕ ਹੈ, ਦੂਜੇ ਸੂਏ
ਤੇ ਜੇ ਤਾਂ ਆਪਣੇ ਕੋਲੇ ਰਹਿ ਗਈ ਆਪਾਂ ਤਾਂ ਵੀਹ ਲੀਟਰ ਵੀ ਚੋਲਾਂਗੇ ਮੱਝ ਤੁਹਾਨੂੰ, ਬਾਕੀ ਉਦੋਂ ਬਾਅਦ ਬੰਦੇ ਦੀ ਸਮਾਈ ਆ।
ਜਾਣੀ। ਠੀਕ ਹੈ, ਠੀਕ ਹੈ ਬਾਈ, ਠੀਕ ਹੈ,
ਤਕਰੀਬਨ ਸਤਾਰਾਂ ਲੀਟਰ ਦੁੱਧ ਇਹ ਖੁੱਲਾ ਪਾਊਗੀ, ਉਦੋਂ ਬਾਅਦ ਬੰਦੇ ਦੀ ਸਮਾਈ ਆ।
ਠੀਕ ਹੈ, ਠੀਕ ਹੈ।
ਹਾਂਜੀ,
ਜਾਣੀ ਦੂਜੇ ਸੂਏ ਸਤਾਰਾਂ ਕਿੱਲੋ ਦੁੱਧ ਦਿੱਤਾ ਹੋਇਆ।
ਸਤਾਰਾਂ ਕਿਲੋ ਦੁੱਧ ਦਿੱਤਾ ਬਾਈ,
ਵੀ ਜੇ ਆਪਣੇ ਕੋਲੇ ਕਹਿੰਦਾ ਤੁਹਾਡਾ ਮਤਲਬ ਇਹ ਆ ਵੀ ਆਪਣੇ ਕੋਲੇ ਰਹੇਗੀ ਤਾਂ ਵੀਹ ਵੀ ਚਵਾ ਦਾਂਗੇ ਹਨਾ।
ਵੀਹ ਵੀ ਦੇ ਦੂਗੀ, ਬਾਕੀ ਬੰਦੇ ਦੀ ਸਮਾਈ ਤੇ ਆ।
ਬਾਕੀ ਅਗਲੇ ਦੀ ਸਮਾਈ ਆ। ਪਰ ਜੇ ਗੱਲ ਕਰੀਏ ਮਹਿੰਦੀ ਹਨਾ
ਮੈਂ ਦੀ ਬਾਕੀ ਮੈਂ ਦੇ ਬਾਡੀ ਢਾਂਚੇ ਦੇ ਨਾਲ ਮੈਂ ਦੁੱਧ ਦਊਗੀ।
ਬਾਈ, ਐ ਮੰਨ ਲਓ ਹਾਥੀ ਵਾਲਾ ਕੰਮ ਹੀ ਹੈ।
ਹਾਂਜੀ, ਹਾਥੀ ਦਾ ਕਹਿੰਦੇ ਹੁੰਦੇ ਬੱਚਾ।
ਪਿੱਠ ਪੁੱਠ ਆ ਪੁੜੇ ਮੈਂ ਕਹਿੰਦਾ ਵੀ ਦੋ ਫੁੱਟ ਚੌੜੇ ਹੋਣਗੇ ਤੇ ਇੰਨੀ ਪਿੱਠ ਪੁੱਠ।
ਇਹੋ ਜਿਹੀਆਂ ਮੱਝਾਂ ਵੀਹ ਦਿਨਾਂ ਵੀਹ ਦਿਨ ਹੋ ਗਏ ਹਨ ਮੈਨੂੰ ਫਿਰਦੇ ਨਹੀਂ, ਵੀਹ ਦਿਨਾਂ 'ਚ ਇੱਕ ਇਹੋ ਜਿਹੀ ਮੱਝ ਲੱਭੀ ਆ।
ਠੀਕ ਹੈ, ਠੀਕ ਹੈ। ਨਹੀਂ ਚੰਗਾ ਪਸ਼ੂ ਬਹੁਤ ਮਸਾਂ ਮਿਲਦਾ ਬਾਈ, ਬਹੁਤ ਭਾਲਣ ਦੇ ਹਿਸਾਬ ਨਾਲ। ਤੇ ਬਾਕੀ ਆਰਡਰ ਕੁਆਲਿਟੀ ਕਰੋ, ਬਾਕੀ ਬਟਨ ਵਾਲੀ ਹੈ, ਤੁਸੀਂ ਇੱਥੇ ਚੈੱਕ ਕਰ ਸਕਦੇ ਆ ਦੋ ਬਟਨ ਜੇ ਇਹਦੇ, ਕਹਿੰਦੇ ਬਟਨ ਵਾਲੀ ਬਣਦੀ ਬਹੁਤ ਹੁੰਦੀ ਆ। ਤੇ ਬਾਕੀ ਆਰਡਰ ਦੀ ਕੁਆਲਿਟੀ ਕਰੀਏ ਬਹੁਤ ਸੋਹਣਾ ਫਿਕਸ ਹਵਾਨੇ ਦੀ ਆ,
ਤੇ ਮੁੱਠੀ ਵਾਲਾ ਥਾਣਾ ਤੇ ਗੰਨੇ ਵਰਗੀ ਧਾਰ ਹੋਊਗੀ, ਚਵਾਈ ਚੂਈ ਬਹੁਤ ਸੋਹਣੀ
ਚਵਾਈ ਚੁਬੀ ਬਹੁਤ ਸੋਹਣੀ ਆ। ਠੀਕ ਹੈ ਬਾਈ, ਤੋੜ ਕੇ ਦਿਖਾ ਫਿਰ ਇਹਨੂੰ ਮਾੜਾ ਜਿਹਾ ਨਗੀਨੇ ਨੂੰ।
ਲੋ
ਤੇ ਐਂ ਹੋਵੇ ਅੱਗੇ ਵਾਲੀਆਂ ਵੀਡੀਓ ਵਾਂਗੂ ਰੇਟ ਬਸ ਜਿਹੜਾ ਲੈਣਾ ਤੇ ਦੋ ਮਿੰਟ ਹੀ ਲੱਗਣ, ਐ ਨੂੰ ਤੋੜ ਦੇ ਲੰਮੀ।
ਜਮਾ ਨਹੀਂ ਲੋ।
ਬਾਕੀ ਬਾਈ ਬੇਲ ਲੰਬਾਈ ਬਹੁਤ ਆ ਝੋਟੀ ਦੀ, ਐ ਮੰਨ ਕੇ ਚੱਲੋ ਵੀ ਤੀਜਾ ਸੂਆ ਸੂਣਾਗਾ ਕਰਮ ਵਾਲੀ ਨੇ, ਪੰਜ ਤੋਂ ਸੱਤ ਦਿਨ ਹਜੇ ਬਾਕੀ ਆ। ਤੇ ਕੱਦ ਵਜਨ ਦੀ ਜੇ ਗੱਲ ਕਰੀਏ ਕੋਈ ਛੋਟੀ ਮੈਂ ਨਹੀਂ ਹੈਗੀ, ਕੋਈ ਵੀ ਵੀਰ ਸੋਚ ਕੇ ਦੂਰੋਂ ਨੇੜਿਓਂ ਆ ਸਕਦਾ। ਫੁੱਲ ਵੱਡੀ ਤੇ ਵਜਨ ਦੋ ਮਈਆਂ ਜਿੰਨਾ ਹੋਊ, ਬਹੁਤ ਜ਼ਿਆਦਾ ਭਾਰੀ ਮੱਝ ਆ। ਕੋਈ ਐ ਨਹੀਂ ਹੈਗੀ ਵੀ ਹੌਲੀ ਹੌਲੀ ਜੇ ਆਪਾਂ ਐਵੇਂ ਵੀਡੀਓ 'ਚ ਭਕਾਈ ਨਹੀਂ ਮਾਰਦੇ ਹੁੰਦੇ ਆ, ਦੂਰੋਂ ਕਰਕੇ ਦਿਖਾ ਦਿੰਦਾ ਤੁਹਾਨੂੰ, ਇੱਥੋਂ ਚੈੱਕ ਕਰ ਸਕਦੇ ਹੋ ਆ। ਤੇ ਬਾਕੀ ਜਿਹੜੀ ਆਰਡਰ ਦੀ ਤੇ ਹਵਾਨੇ ਦੀ ਬਹੁਤ ਜ਼ਿਆਦਾ ਸਾਫ਼ ਆ, ਤੇ ਸੀਲ ਠੰਡੀ ਵੀ ਆ, ਧੱਕੇ ਦੇ ਦੇ ਕੇ ਪਾਸੇ ਕਰਨੀ ਪੈਂਦੀ ਆ। ਹਜੇ ਪੰਜ ਸੱਤ ਦਿਨ ਬਾਕੀ ਆ।
ਬਾਕੀ ਚਮੜੀ ਚੁਮੜੀ ਬਹੁਤ ਪਤਲੀ ਆ,
ਥਣ ਕੁਆਲਿਟੀ ਬਹੁਤ ਜ਼ਿਆਦਾ ਟੌਪ ਦਾ, ਮੁੱਠੀ ਵਾਲਾ ਥਣ ਆ। ਬਾਕੀ ਇੱਕ ਵਾਰੀ ਮੂੰਹ ਤੋਂ ਤੁਹਾਨੂੰ ਚੈੱਕ ਕਰਾਉਣਾ, ਸਿੰਗ ਇਹਦੇ ਗੋਲ ਜੇ ਜਿਵੇਂ ਬਸ ਐ ਮੰਨ ਲਓ ਵੀ ਮਾੜੇ ਮਾੜੇ ਕਾਂਤਰਾਂ ਜਿਹੀਆਂ। ਕਈ ਭਰਾ ਕਹਿ ਦਿੰਦੇ ਆ ਵੀ ਮੂੰਹ ਸਿਰ ਨਹੀਂ ਦਿਖਾਉਂਦੇ। ਮੂੰਹ ਦੀ ਲੰਬਾਈ ਚੈੱਕ ਕਰੋ, ਬਹੁਤ ਜ਼ਿਆਦਾ ਲੰਬਾਈ ਹੈ ਤੇ ਮੈਂ ਜਾਤ ਵਾਲੀ ਆ। ਬਾਈ ਦਾ ਕਹਿਣਾ ਇਹੀ ਆ ਵੀ ਦੁੱਧ ਅਸੀਂ ਤਾਂ ਵੀਹ ਕਿਲੋ ਵੀ ਲੈ ਲਾਂਗੇ, ਪਰ ਅਗਲੇ ਦੇ ਘਰ ਦਾ ਹਨਾ ਕੋਈ ਅਗਰ ਕਿਸੇ ਨੇ ਕਿਵੇਂ ਸਾਂਭ ਹੁੰਦੀ ਆ, ਕਈ ਵਾਰੀ ਪਸ਼ੂ ਜੀ ਲਾਉਂਦਾ ਨਾ ਲਾਉਂਦਾ, ਸਤਾਰਾਂ ਕਿਲੋ ਫਿਰ ਵੀ ਖੁੱਲਾ ਦੁੱਧ ਦੇ ਦੂਗੀ।
ਹਾਂਜੀ ਹਾਂ
ਤੇ ਬਾਈ ਜੇ ਰੇਟ ਦੀ ਗੱਲ ਕਰੀਏ,
ਬਈ, ਲੋਕ ਤਾਂ ਇਹੋ ਜਿਹੇ ਦਾ ਦੋ ਦੋ ਲੱਖ ਕਰੀ ਜਾਂਦੇ ਆ, ਪਰ ਦੇਣ ਲੈਣ ਵਾਲਾ ਆਪ ਆਪਾਂ ਤਾਂ ਦੇਣ ਲੈਣ ਵਾਲਾ ਅੱਗੇ ਵੀ ਅੱਗੇ ਵੀ ਆਪਾਂ ਬਈ ਜਾਇਜ਼ ਮੁੱਲ ਕਰਦੇ ਆ।
ਠੀਕ ਹੈ, ਆਪਾਂ ਨਹੀਂ ਕਰਨਾ ਹੈਗਾ ਕਿਉਂਕਿ ਆਪਣੇ ਚੈਨਲ ਤੇ ਤੈਨੂੰ ਰਿਸਪੌਂਸ ਵਧੀਆ ਆਉਂਦਾ।
ਦੇਣ ਲੈਣ ਜਿਹੜਾ ਜੀ, ਇਹ ਡੇਢ ਲੱਖ ਰੁਪਏ ਦੀ ਮੱਝ ਦੇ ਦਾਂਗੇ।
ਠੀਕ ਹੈ, ਡੇਢ ਦੀ, ਠੀਕ ਹੈ।
ਹਾਂਜੀ
ਬਾਕੀ ਰੇਟ ਬਾਈ ਦਾ ਬਹੁਤ ਸੋਹਣਾ। ਬਾਕੀ ਆਹ ਚਮੜੀ ਚੈੱਕ ਕਰ ਸਕਦੇ ਹੋ, ਕਾਗਜ਼ ਵਰਗੀ ਆ। ਤੇ ਬਾਕੀ ਜਿਹੜੀ ਪੂਛ ਦੀ ਲੰਬਾਈ ਆ ਥੱਲੇ ਆ ਕੇ ਚੀਚੀ ਵਰਗੀ ਰਹਿ ਜਾਂਦੀ ਆ ਬਾਈ। ਤੇ ਇੱਕ ਵਾਰੀ ਹੋਰ ਤੋੜ ਦੇ, ਮੈਂ ਤਾਂ ਕਹਿੰਦਾ ਬਾਈ ਮੈਂ ਮੰਨ ਲਓ ਵੀ ਮੈਂ ਤਾਂ ਕੋਈ ਅੰਤ ਹੀ ਨਹੀਂ, ਇੰਨੀ ਜ਼ਿਆਦਾ ਚੰਗੀ ਆ।
ਤੋਰ।
ਮਾੜੀ ਜਾ ਇੱਧਰ ਜਿਹਨੂੰ ਇੱਧਰ ਤੋਰੀ, ਇੱਧਰਲੇ ਪਾਸੇ ਨੂੰ ਤੋਰੀ, ਇੱਧਰ ਥੋੜਾ ਚਾਨਣ ਜਿਹਾ ਪੈਂਦਾ ਹੈਗਾ। ਕੋਈ ਨਹੀਂ ਕੋਈ ਨਹੀਂ, ਮੂੰਹ ਤਾਂ ਤੇਰਾ ਦਿਖਾ ਦਾਂਗੇ। ਐ ਲੰਮੀ ਜੀ ਤੋਰ ਲਾ ਬਸ ਇੱਧਰ ਦੀ। ਇੱਧਰ ਬਾਈ ਹੁਣ ਐ ਮੰਨ ਲਓ ਵੀ ਪੂਰੀ ਦਿਖਦੀ ਆ, ਉੱਧਰ ਥੋੜਾ ਜਿਹਾ ਚਾਨਣ ਜਿਹਾ ਪੈਂਦਾ ਸੀਗਾ। ਤੇ ਬੇਲਬੂ ਲੰਬਾਈ ਵਜਨਦਾਰ, ਮੈਂ ਦੀ ਪਿੱਠ ਪੁੜੇ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ ਬਾਈ, ਮੋੜ ਲਾ। ਤੇ ਹਜੇ ਪੰਜ ਚਾਰ ਦਿਨ ਬਾਕੀ ਆ। ਮੈਂ ਨਾ ਗਾਵਾਂ ਵਾਲਾ ਲਾਉਣਾ ਬਾਈ, ਜਿਵੇਂ ਗਾਵਾਂ ਦਾ ਲੇਵਾ ਹੁੰਦਾ ਹਨਾ।
ਹਾਂਜੀ
ਬਾਕੀ ਬੇਲ ਲੰਬਾਈ ਚੈੱਕ ਕਰੋ। ਤੇ ਬਾਕੀ ਡੇਢ ਲੱਖ ਬਾਈ ਨੇ ਰੇਟ ਰੱਖਿਆ ਗਾ। ਮਾਨਤਾਨ ਬਾਈ ਹੋ ਜੂ ਵਿੱਚ, ਬਾਈ ਕਹਿੰਦਾ ਮਾਨਤਾਨ ਹੋ ਜੂ।
ਹਾਂਜੀ ਮਾਨਦਾਨ ਹੋ।
ਪੂਰੇ ਕੱਦ ਹਵਾਨੇ ਵਜਨ ਵਾਲੀ, ਪੂਰੀ ਸਾਫ ਸੁਥਰੀ ਆ। ਬਾਕੀ ਆਪਦੀ ਨੌਲੇਜ ਨਾਲ ਬਾਈ ਕਹਿੰਦਾ ਵੀ ਜਾਂਚ ਕਰਕੇ ਲੈ ਕੇ ਜਾਇਆ ਕਰੋ। ਬਾਕੀ ਦੋ ਨੰਬਰ ਤੇ ਆ ਗਈ ਜਰਸੀ ਵੈੜ।
ਇਹ ਜਰਸੀ ਇਹ
ਬਾਈ ਇਹਦਾ ਕਿੰਨੇ ਦਿਨਾਂ ਦਾ ਸੂਆ ਗਾ?
ਬਈ, ਇਹਨੂੰ ਦੋ ਮਹੀਨੇ ਹੋ ਗਏ ਸੂਈ ਨੂੰ, ਪੰਜਾਹ ਜ਼ੀਰੋ ਬਾਹਠ ਦੀ ਮਗਰ ਬੱਚੀ ਖੜੀ ਹੈ।
ਠੀਕ ਆ, ਬੱਚੀ ਦਿਖਾ ਦਈਏ ਇੱਕ ਮਿੰਟ। ਆਹ ਬੱਚੀ ਬਾਈ ਦੋ ਮਹੀਨੇ ਦੀ ਸੂਈ ਆ, ਪੰਜਾਹ ਜ਼ੀਰੋ ਬਾਹਠ ਦੇ ਸੀਮਨ ਦੀ ਜਰਸੀ ਬੱਸੀ ਆ ਮਗਰ, ਦੋ ਮਹੀਨਿਆਂ ਦੀ ਸੂਈ ਆ।
ਹਾਂਜੀ ਹਾਂਜੀ
ਤੇ ਕਿੰਨਾ ਦੁੱਧ ਹੁਣ ਬਾਈ ਹਾਜ਼ਰ ਆ?
ਬਾਈ, ਦੁੱਧ ਦੇ ਥੱਲੇ ਤਕਰੀਬਨ ਤੇਈ ਲੀਟਰ ਦੁੱਧ ਹੋਊਗਾ, ਬੰਦਾ ਆਪਦਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ।
ਤੇਈ ਲੀਟਰ। ਤੇ ਬਾਕੀ ਬਾਈ ਐ ਮੰਨ ਲਓ ਵੀ ਹਵਾਨੇ ਤੇ ਭਾਰਤ ਦਾ ਨਕਸ਼ਾ ਹੀ ਬਣਿਆ ਪਿਆ। ਨਾੜਾਂ ਨੂੜਾਂ ਤੇ ਦੁੱਧ ਵਾਲੀ ਨਾੜ ਤੁਸੀਂ ਚੈੱਕ ਕਰ ਸਕਦੇ ਹੋ ਬੈੜ ਦੀ।
ਹਜੇ ਭਰਾ ਮੇਰੇ ਦੇ ਤਿੰਨ ਘੰਟੇ ਚਵਾਈ ਦੇ ਪਏ ਆ, ਤਿੰਨ ਘੰਟਿਆਂ ਨੂੰ ਫਸ ਜਾਂਦੇ ਨੇ।
ਤਿੰਨ ਘੰਟੇ ਚ ਬਾਈ ਦੇ ਤੇਈ ਕਿਲੋ ਦੁੱਧ ਤੱਕ ਬਾਈ, ਬਾਈ ਤੇਈ ਕਿਲੋ ਹੁਣ ਐਨ ਕੰਡੇ ਵਾਲਾ।
ਤੇਈ ਕਿਲੋ, ਹਾਂ ਬਾਈ ਤੇ ਕੰਡੇ ਵਾਲੇ ਜੋਕ ਕੇ ਲੈ ਜੇ ਆਪਦੀ ਜੋ ਹੈ ਜੀ, ਮਸ਼ੀਨ ਦੇ ਵੀ ਚਲੋ, ਹੱਥੀ ਵੀ ਚਲੋ।
ਮਸ਼ੀਨ ਤੇ ਚੋਣੇ ਆਪਾਂ, ਹੱਥੀ ਵੀ ਚੋਲੋ, ਪੂਰੀ ਵਧੀਆ ਚਵਾਈ ਆ ਬਾਈ।
ਹਾਂਜੀ ਪੂਰੀ ਵਧੀਆ
ਜਰਸੀ ਵਾਲੇ ਭਰਾ ਗੌਰ ਕਰ ਲਿਓ, ਜਿਹੜੇ ਭਰਾਵਾਂ ਦਾ ਫੋਨ ਬਹੁਤ ਆਉਂਦੇ ਰਹਿੰਦੇ ਆ। ਜਰਸੀ ਬਹਿੜਾ ਦੋ ਮਹੀਨਿਆਂ ਦੀ ਸੂਈ ਹੋਈ ਆ, ਤੇਈ ਕਿਲੋ ਦੁੱਧ ਜਮਾ ਕੰਡੇ ਵਾਲਾ ਹੁਣ ਤਿਆਰ ਆ। ਬਾਕੀ ਆਰਡਰ ਆਰਡਰ ਹਵਾਨੇ ਦੀ ਬਹੁਤ ਜ਼ਿਆਦਾ ਸਾਫ ਆ। ਦੋਨੇ ਪਾਸੇ ਤੋਂ ਲੇਵਾ ਚੈੱਕ ਕਰ ਲਓ, ਬਹੁਤ ਸੋਹਣੀ, ਦੋਨੇ ਪਾਸੇ ਨਾੜਾਂ ਪੂਰੀਆਂ ਫੁੱਲ ਦਿਖਾਉਂਦੀ ਆ। ਬਾਕੀ ਲੰਬਾਈ ਲੰਬੂਈ ਸਕਿਨ ਚੈੱਕ ਕਰ ਲਓ, ਬਰੀਕ ਬਹੁਤ ਆ। ਬਾਈ ਇਹਦਾ ਰੇਟ ਕੀ ਹੋ ਜੂ ਜਮਾ ਜਾਇਜ਼ ਬਸ?
ਬਈ, ਦੇਣ ਲੈਣ ਵਾਲਾ ਰੇਟ ਪਝੱਤਰ ਹਜ਼ਾਰ ਰੁਪਏ ਦੀ
ਠੀਕ ਹੈ, ਪਝੱਤਰ ਹਜ਼ਾਰ ਚੋਂ ਮਾਨਤਾਨ ਹੋ ਜੂ।
ਮਾਨਤਾਨ,
ਤੇਈ ਕਿਲੋ ਦੁੱਧ ਤਿਆਰ ਆ, ਦੋ ਮਹੀਨੇ ਦੀ ਸੂਈ, ਮਗਰ ਬੱਛੀ ਆਪਾਂ ਨਾਲ ਹੀ ਦੇਣੀ ਆ ਨਾ।
ਦੋ ਮਹੀਨੇ ਸੂਈ, ਪੰਜਾਹ ਜ਼ੀਰੋ ਬਾਹਠ ਦੀ ਮਗਰ ਮਗਰ। ਹਾਂਜੀ ਬੱਚੀ ਨਾਲ।
ਬੱਛੀ ਪੰਜਾਹ ਜ਼ੀਰੋ ਬਾਹਠ ਦੇ ਸੀਮਨ ਦੀ ਬਾਈ ਇੱਕ ਵਾਰੀ ਫੇਰ ਦਿਖਾ ਦਿੰਦੇ ਆ ਨਾਲ ਆ। ਤੇ ਕੋਈ ਵੀ ਭਰਾ ਚੋ ਕੇ ਦੋ ਟਾਈਮ ਤਸੱਲੀ ਕਰਕੇ ਲਿਆ ਸਕਦਾ। ਤਿੰਨ ਨੰਬਰ ਆਇਆ ਸ਼ਹਿਰ ਬਾਈ।
ਆ ਜੀ, ਛੇ ਸੱਤ ਦਿਨ ਹੋਏ ਐ ਸ਼ਹਿਰ ਸੂਈ ਨੂੰ।
ਠੀਕ ਹੈ।
ਇਹ ਥੱਲੇ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਤਿਆਰ ਆ, ਮਗਰ ਬੱਚਾ ਜੀ।
ਠੀਕ ਹੈ। ਠੀਕ ਹੈ।
ਹੱਥੀ ਚਵਾਈ ਨੂੰ ਵੀ ਠੀਕ ਹੈ ਤੇ ਮਸ਼ੀਨ ਨੂੰ ਚਵਾਈ ਨੂੰ ਵੀ ਓਕੇ, ਜਮਾ ਖੜ ਕੇ ਚਵਾਉਂਦੇ, ਪੂਰੀ ਠੰਡੀ ਹੈ ਜੀ।
ਖੜ ਕੇ ਚਵਾਉਂਦੀ ਆ ਜਮਾਂ ਐ ਠੰਡੀ ਆ। ਠੀਕ ਹੈ, ਤੇ ਅਠਾਰਾਂ ਉੱਨੀ ਕਿਲੋ ਦੁੱਧ ਹੁਣ ਕੰਡੇ ਵਾਲਾ ਤਿਆਰ ਆ।
ਅਠਾਰਾਂ ਉੱਨੀ ਕਿਲੋ ਬਾਈ ਕੰਡੇ ਵਾਲਾ ਦੁੱਧ ਤਿਆਰ
ਠੀਕ ਹੈ, ਤੇ ਐਰ ਸ਼ਹਿਰ ਬਰੀਡ ਦੇ ਵਿੱਚ ਆ ਗਈ ਬਾਈ, ਸੀਲ ਠੰਡੀ ਤੁਸੀਂ ਦੇਖ ਸਕਦੇ ਹੋ, ਚਵਾਈ ਵੀ ਮੋਟੀ ਆ ਧਾਰਾਂ ਹੈ।
ਆ। ਦੇਖ ਲਓ ਜੀ, ਚਵਾਈ ਚੂਈ ਪੂਰੀ ਮੋਟੀ ਨਿਬੜਦੀ ਹੈ ਜੀ।
ਠੀਕ ਆ, ਭੂਪ ਚੱਕ ਲਈ ਇਹਨੇ ਤਾਂ ਹਨਾ, ਦੇਖਣ ਨੂੰ ਐਂ ਜੇ ਲੱਗਦਾ ਸੀ ਐਂ ਹਿੱਲੂ ਜੇ, ਤੇ ਬਹੁਤ ਜ਼ਿਆਦਾ ਸੀਲ ਆ ਬਾਈ।
ਲਓ ਜੀ, ਹਾਂਜੀ ਦੇਖੋ ਜੀ, ਬਿਨਾਂ ਨਿਆਣੇ ਤੋਂ
ਅਠਾਰਾਂ ਹਾਂ ਅਠਾਰਾਂ ਉੱਨੀ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ ਬਾਈ। ਇਹਦਾ ਰੇਟ ਕੀ ਹੋ ਜੂ?
ਬਾਈ ਦੇਣ ਲੈਣ ਵਾਲਾ ਰੇਟ ਇੱਕ ਲੱਖ ਸੱਤ ਹਜ਼ਾਰ ਰੁਪਏ ਦੀ ਬੈਠ ਦੀ।
ਹਾਂ, ਇੱਕ ਲੱਖ ਸੱਤ ਹਜ਼ਾਰ ਦੀ ਦੇਣੀ ਹੈ।
ਹਾਂਜੀ
ਠੀਕ ਹੈ, ਬਾਈ ਨੇ ਬਾਕੀ ਵੀਡੀਓ ਦੇ ਵਿੱਚ ਬਾਈ ਰੇਟ ਸਾਰੀਆਂ ਦੇ ਦੱਸਦੇ ਆ। ਐਰ ਸ਼ਹਿਰ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਹੋਣਾ ਐਨ ਕੰਡੇ ਵਾਲਾ ਤਿਆਰ, ਆਪਦੀ ਚੋ ਕੇ। ਹਫਤੇ ਦੀ ਸੂਈ ਦੱਸਿਆ ਇੱਕ।
ਹਾਂਜੀ, ਇਹਨਾਂ ਦੀ ਫੈਟ ਤਕਰੀਬਨ ਪੰਜ ਦੇ ਨੇੜੇ ਦੀ ਫੈਟ ਆਉਂਦੀ ਹੈ।
ਹਾਂ, ਇਹਦੀ ਫੈਂਟ ਇਹਨਾਂ ਦੀ ਜ਼ਿਆਦਾ ਹੁੰਦੀ ਆ ਜਰਸੀਆਂ ਦੀ ਤੇ ਐਰ ਸ਼ਹਿਰ ਜਿਵੇਂ ਬਰੀਡ ਹੀ ਬਾਈ ਤਾਂ ਥੋੜੀ ਜਿਹੀ ਵੱਧ ਚੱਲਦੀ ਆ, ਕਿ ਗਰਮੀ ਨਹੀਂ ਮੰਨਦੀਆਂ ਤੇ ਬਿਮਾਰੀ ਬਮੂਰੀ ਦਾ ਕਿਸੇ ਤੇ ਕੋਈ ਦਾਗ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆ ਜਰਸੀ ਬੈਡ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸਾਫ ਸੁਥਰੀ, ਤੇਈ ਕਿਲੋ ਦੁੱਧ ਤਿਆਰ, ਤੇ ਇੱਕ ਆ ਵੀਹ ਕਿਲੋ ਵਾਲੀ ਝੋਟੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਸਾਰੀ ਵਿੱਚ ਡਿਟੇਲ ਦਿੱਤੀ ਬਾਈ ਦਾ, ਉੱਤਰ ਨੰਬਰ ਲਿਖ ਦੇਣਾ ਆਪਾਂ, ਜਿਹੜੇ ਵੀ ਕਿਸੇ ਜਾਨਵਰ ਦੀ ਪਸੰਦ ਆਉਂਦਾ ਉਹਦੀ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ। ਤੇ ਜਲਦ ਮਿਲਦੇ ਆ ਕਿਸੇ ਨਵੀਂ ਅਗਲੀ ਵੀਡੀਓ ਦੇ ਵਿੱਚ। ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਧੰਨਵਾਦ।